ਜਾਣਾ ਆ ਗਿਆ
balachaur ਦੇ ਪਿੰਡ ਗੜੀ ਕਾਨਗੋ ਦੇ prachin Shiv Mandir ਵਿਖੇ ਚੋਰੀ ਦੀ ਵਾਰਦਾਤ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੰਦਰ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਦਸ ਜੁਲਾਈ ਨੂੰ ਬੀਤੀ ਰਾਤ ਚੋਰ ਬਿਨਾਂ ਕਿਸੇ ਡਰ ਭੈ ਤੋਂ ਮੰਦਰ ਵਿੱਚ ਦਾਖਲ ਹੋ ਜਾਂਦਾ ਹੈ ਤੇ ਮੰਦਰ ਵਿੱਚ ਰੱਖੀਆਂ ਹੋਈਆਂ ਦੋ ਗੋਲਕਾਂ ਨੂੰ ਤੋੜ ਕੇ ਪੈਸੇ ਚੋਰੀ ਕਰ ਲੈਂਦਾ ਹੈ। ਚੋਰੀ ਦੀ ਇਹ ਘਟਨਾ cctv ਕੈਮਰੇ ਵਿੱਚ ਕੈਦ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਇਸ prachin Shiv Mandir ਵਿਖੇ ਕਈ ਵਾਰ ਚੋਰੀਆਂ ਹੋ ਗਈਆਂ ਹਨ ਤੇ police ਪ੍ਰਸ਼ਾਸਨ ਨੂੰ ਕਈ ਵਾਰ ਇਹ ਇਤਲਾਹ ਵੀ ਦਿੱਤੀ ਗਈ ਹੈ, ਪਰ ਅਜੇ ਤੱਕ ਕੋਈ ਵੀ ਚੋਰ ਨਹੀਂ ਫੜੇ ਗਏ। ਉਹਨਾਂ ਕਿਹਾ ਕਿ police ਪ੍ਰਸ਼ਾਸਨ ਅੱਗੇ ਅਪੀਲ ਹੈ ਕਿ police ਚੋਰ ਨੂੰ ਜਲਦ ਤੋਂ ਜਲਦ ਫੜੇ। Public spot news ਦੇ ਨਾਲ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਹਾਂਜੀ, ਜਿਹੜੀ ਇੱਥੇ ਸ਼ਿਵ ਮੰਦਿਰ ਦੇ ਵਿੱਚ ਚੋਰੀ ਹੋਈ ਆ, ਇਸ ਦੇ ਬਾਰੇ ਜਾਣਕਾਰੀ ਦਿਓ।
ਇਹ ਸਰ ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਅਤੇ ਆਮ ਜਨਤਾ ਨੂੰ ਵੀ ਇਹ ਪਹਿਲੀ ਚੋਰੀ ਹੈ ਨਹੀਂ ਇੱਥੇ ਜੀ। ਪਹਿਲਾਂ ਵੀ ਦੋ ਤਿੰਨ ਦਫਾ, ਚਾਰ ਦਫਾ ਚੋਰੀ ਹੋ ਲਈ ਹੈ ਜੀ। ਚੋਰ ਕਦੇ ਅੜਕੇ ਨਹੀਂ ਹਾਲੇ ਤੱਕ ਆਇਆ। ਡਬਲ ਡਬਲ ਜੰਦੇ ਵੀ ਲਾ ਕੇ ਦੇਖ ਲਏ ਆ। ਹੁਣ ਜਿਹੜੇ ਜੰਦੇ ਲਾਏ ਹੋਏ ਸੀਗੇ, ਬੜੇ ਤਕੜੇ ਜੰਦੇ ਲਾਏ ਸੀਗੇ, ਪਰ ਕਹਿੰਦੇ ਨੇ ਜਦੋਂ ਸਿਆਣੇ ਕਹਾਵਤ ਵਿੱਚ ਚੋਰਾਂ ਲਈ ਨਾ ਜੰਦੇ ਨਾ ਪਹਿਰੇ, ਚੋਰਾਂ ਲਈ ਕੋਈ ਕੁਛ ਨਹੀਂ ਹੁੰਦਾ ਜੀ। ਔਰ ਭਗਵਾਨ ਤੋਂ ਵੀ ਲੋਕ ਨਹੀਂ ਡਰਦੇ। ਕਾਫੀ ਨੁਕਸਾਨ ਕਰਕੇ ਚੱਲ ਗਿਆ ਜੀ ਇਸ ਵਾਰ ਵੀ ਚੋਰ। ਅਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜਾ ਚੋਰ ਹੈ, ਇਹ ਬੜਾ ਸ਼ਾਤਰ ਚੋਰ ਹੈ ਜੀ। ਇਹ ਇਹ ਸਾਨੂੰ ਲੱਗਦਾ ਵੀ ਜਿਹੜਾ ਦੋ ਤਿੰਨ ਦਫਾ ਆਇਆ, ਇਹ ਇੱਕ ਹੀ ਚੋਰ ਹੈ ਜਿਹੜਾ ਵਾਰ ਵਾਰ ਆ ਰਿਹਾ ਹੈ। ਜਿਸ ਤਰ੍ਹਾਂ ਜਿੱਦਾਂ ਨਿਧੜਕ ਤਰੀਕੇ ਨਾਲ ਉਹਨੇ ਚੋਰੀ ਕੀਤੀ ਹੈ, ਕੋਈ ਉਹਨੇ ਡਰ ਨਹੀਂ ਉਹਦੇ ਮਨ 'ਚ, ਕੋਈ ਕੁਛ ਨਹੀਂ। ਅਸੀਂ ਚਾਹੁੰਦੇ ਵੀ ਜਲਦ ਤੋਂ ਜਲਦ ਪ੍ਰਸ਼ਾਸਨ ਇਹਨੂੰ ਗ੍ਰਿਫਤਾਰ ਕਰੇ ਔਰ ਇਹਨੂੰ ਸਖਤ ਤੋਂ ਸਖਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਇਹਦੇ ਟੋਟਲ ਇਹਨੂੰ ਜੇਲ੍ਹ ਦੇ ਅੰਦਰ ਬੰਦ ਕਰਨਾ ਚਾਹੀਦਾ ਆ ਅਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਨੂੰ ਸਜ਼ਾ ਲਾਉਣੀ ਚਾਹੀਦੀ। ਪ੍ਰਸ਼ਾਸਨ ਮੂਹਰੇ ਸਾਡੀ ਇਹ ਬੇਨਤੀ ਹੈ ਜੀ। ਬਾਕੀ ਇਹ ਕਮੇਟੀ ਮੈਂਬਰ ਸਾਰੇ ਹੁਣ ਅਸੀਂ ਕੋਈ ਹੋਰ ਰਣਨੀਤੀ ਬਣਾਵਾਂਗੇ ਜੀ, ਕਿਉਂਕਿ ਮੰਦਰ ਦੀ ਸੁਰੱਖਿਆ ਸਾਡੇ ਹਿਸਾਬ ਨਾਲ ਇਸ ਟਾਈਮ ਜਿਹੜੀ ਸੁਰੱਖਿਆ ਇਹ ਬਹੁਤ ਮੰਦਰ ਸਾਡਾ ਸੁਰੱਖਿਅਤ ਨਹੀਂ ਹੈਗਾ ਜੀ। ਜਿਹੜਾ ਬੰਦਾ ਚੋਰੀ ਕਰਦਾ, ਕੱਲ੍ਹ ਨੂੰ ਬੇਅਦਬੀ ਵੀ ਕਰ ਸਕਦਾ ਜੀ, ਭਗਵਾਨ ਦੀ ਬੇਅਦਬੀ ਵੀ ਕਰ ਸਕਦਾ ਜੀ। ਮੰਦਰ ਦੀ ਵੈਸੇ ਤਾਂ ਕੀ ਪਤਾ ਹੁਣ ਜੁੱਤੀਆਂ ਪਾ ਕੇ ਅੰਦਰ ਵੜਿਆ, ਕਿੱਦਾਂ ਉਹਨਾਂ ਹੱਥ ਪਾਇਆ, ਗੱਲੇ ਨੂੰ ਪਾਇਆ ਜਾਂ ਮੂਰਤੀਆਂ ਨੂੰ ਹੱਥ ਲਾਇਆ, ਹੈ ਤਾਂ ਬੇਅਦਬੀ ਵੀ ਨਾਲ ਹੀ ਹੈ ਜੀ। ਪਰ ਫਿਰ ਵੀ ਚਲੋ ਅਸੀਂ ਇਹ ਮੰਦਰ ਕਮੇਟੀ ਸਾਡੀ ਹੁਣ ਇਹ ਗਾਹਾਂ ਕੋਈ ਨਾ ਕੋਈ ਰਣਨੀਤੀ ਬਣਾਉਣਗੇ ਵੀ ਕਿਵੇਂ ਜਾਂ ਇੱਥੇ ਪਹਿਰਾ ਅਸੀਂ ਆਪ ਲਾਈਏ ਜਾਂ ਆਪ ਸੌਣ ਦੇ ਪ੍ਰਬੰਧ ਕਰੀਏ, ਜਿਵੇਂ ਬਾਕੀ ਡੇਰਿਆਂ 'ਚ ਜਾਂ ਮੰਦਰਾਂ ਕੋਲ 'ਚ ਲੋਕ ਸੌ ਸੌਂਦੇ ਹੈਗੇ ਆ ਜੀ, ਦੋ ਦੋ ਬੰਦੇ ਦੀ ਡਿਊਟੀ ਲਾਵਾਂਗੇ ਜਾਂ ਕੁਛ ਨਾ ਕੁਛ ਨੂੰ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਅਸੀਂ ਸੁਚੇਤ ਹੋਵਾਂਗੇ ਜੀ। ਪਰ ਜੋ ਹੁਣ ਤੱਕ ਹੋ ਗਿਆ ਇਹ ਬਹੁਤ ਮੰਦਭਾਗਾ ਹੈ ਜੀ, ਬਹੁਤ ਜ਼ਿਆਦਾ ਹੀ ਨੁਕਸਾਨ ਕਰ ਗਿਆ ਬੰਦਾ।
ਇਹ ਮੰਦਿਰ ਵੈਸੇ ਵੀ ਹਜ਼ਾਰ ਸਾਲ ਲਗਭਗ ਪੁਰਾਣਾ ਮੰਦਿਰ ਹੈ।
ਇਹ ਬੜਾ ਪੁਰਾਣਾ ਜੀ, ਇਹ ਬੜਾ ਪੁਰਾਤਨ ਮੰਦਰ ਹੈ ਜੀ ਔਰ ਬੜਾ ਹੀ ਮਸ਼ਹੂਰ ਪੰ ਇਹ ਮੰਦਰ ਹੈਗਾ ਜੀ। ਔਰ ਭੋਲੇਨਾਥ ਦੀ ਇੱਥੇ ਸਾਕਸ਼ਾਤ ਪੂਰਾ ਮਤਲਬ ਕਹਿ ਦਈਏ ਇੱਥੇ ਮਹਾਰਾਜ ਦਾ ਬਿਰਾਜਮਾਨ ਹੈਗੇ ਜੀ ਭੋਲੇਨਾਥ। ਤੁਸੀਂ ਇੱਥੇ ਜੋ ਮੰਗ ਮੰਗੋਗੇ ਭੋਲੇਨਾਥ ਪੂਰੀ ਕਰਦੇ ਆ। ਪਰ ਇਹ ਨਹੀਂ ਪਤਾ ਭੋਲੇਨਾਥ ਉਹ ਚੋਰ ਨੂੰ ਸਜ਼ਾ ਹੋ ਸਕਦਾ ਉਹਨੂੰ ਮਿਲਦੀ ਵੀ ਹੋਵੇ ਜੀ ਸਜ਼ਾ। ਉਹਦੇ ਅੱਤ ਭਾਗ ਮਾੜੇ ਆ ਜਿਹੜਾ ਉਹ ਮੰਦਰਾਂ 'ਚ ਚੋਰੀ ਕਰਦਾ ਜੀ। ਜਿਹਨੂੰ ਰੱਬ ਨੇ ਚੋਰ ਬਣਾ ਤਾ, ਚੋਰੀ ਕਰਕੇ ਰੋਟੀ ਖਾਂਦਾ, ਮਾੜਾ ਹੈ ਤਾਂ ਜੀ ਉਹਦੇ ਭਾਗ ਮਾੜੇ ਹੀ ਆ ਜੀ।
ਪਹਿਲੇ ਮਾੜਾ
ਪਹਿਲੇ ਉਹਦੀ ਕਿਸਮਤ ਮਾੜੀ ਆ। ਜੇ ਚੰਗੀ ਕਿਸਮਤ ਹੋਵੇ ਤਾਂ ਉਹਨੂੰ ਇੱਜ਼ਤ ਦੀ ਰੋਟੀ ਮਿਲਣੀ ਚਾਹੀਦੀ ਹੈ ਜੀ।
ਇੱਦਾਂ ਦੇ ਕੰਮ ਥੋੜ੍ਹੀ ਕਰਦਾ ਬੰਦਾ।
ਉਹਦੀ ਕਿਸਮਤ ਹੀ ਮਾੜੀ ਜਿਹੜਾ ਚੋਰੀਆਂ ਕਰਦਾ ਫਿਰਦਾ ਜੀ। ਚਾਹੇ ਕਿਸੇ ਵੀ ਧਾਰਮਿਕ ਸਥਾਨ 'ਤੇ ਚੋਰੀ ਕਰਦਾ, ਸਾਰੇ ਧਾਰਮਿਕ ਸਥਾਨ ਸਤਿਕਾਰਯੋਗ ਹੈ ਜੀ। ਚਾਹੇ ਉਹ ਮੰਦਰ ਹੈ, ਚਾਹੇ ਉਹ ਡੇਰਾ ਹੈ, ਚਾਹੇ ਗੁਰਦੁਆਰਾ ਸਾਹਿਬ ਹੈ ਜੀ, ਸਾਰੇ ਹੀ ਧਾਰਮਿਕ ਸਥਾਨ ਸਤਿਕਾਰਯੋਗ ਹੈ ਜੀ। ਕਿਤੇ ਵੀ ਇਹੋ ਜਿਹਾ ਕੰਮ ਹੁੰਦਾ, ਸਾਰੇ ਹੀ ਜਿੰਨੇ ਵੀ ਸ਼ਰਧਾਲੂ ਹੈ ਜੀ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ ਜੀ। ਅਤੇ ਬਾਕੀ ਜਿਹੜਾ ਫਾਈਨੈਂਸ਼ੀਅਲੀ ਨੁਕਸਾਨ ਹੁੰਦਾ ਉਹ ਤਾਂ ਵੱਖਰਾ ਜੀ, ਉਹ ਤਾਂ ਹੈ ਹੀ ਹੈ ਜੀ। ਉਹ ਤਾਂ ਹੁਣ ਵੀ ਬਹੁਤ ਨੁਕਸਾਨ ਦੇਖਦੇ ਜੀ ਕਿੰਨੇ ਕੁ ਲੈ ਗਿਆ ਪੈਸੇ ਜੀ। ਹੁਣ ਕੋਈ ਗੱਲੇ ਦੇ ਵਿੱਚ ਕਿਹੜੇ ਜੀ ਗਿਣੇ ਹੁੰਦੇ ਪੈਸੇ ਵੀ ਕਿੰਨੇ ਪਾਏ ਹੋਏ ਜਾਂ ਕਿੰਨੇ ਹੈਗੇ ਆ ਜੀ।
ਗਿਣ ਕੇ ਪਾਏ ਹੁੰਦੇ।
ਬਹੁਤ ਨੁਕਸਾਨ ਹੈ ਜੀ ਸਾਡਾ।
ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਸਾਨੂੰ ਪਤਾ ਲੱਗਿਆ ਹੈ ਕਿ ਗੜੀ ਦੇ ਵਿੱਚ ਜਿਹੜਾ ਸ਼ਿਵ ਮੰਦਿਰ ਆ, ਚੌਥੀ ਵਾਰ ਚੋਰੀ ਹੋ ਗਈ ਹੈ ਰਾਤ। ਇਹ ਕੀ ਕਾਰਨ ਕੀ ਹੈ ਜੀ? ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਚਲੋ ਚਾਹੇ ਲੱਖ ਦਾ ਜੀ ਚਾਹੇ ਕੱਖ ਦਾ, ਨੁਕਸਾਨ ਤਾਂ ਨੁਕਸਾਨ ਹੀ ਆ, ਠੀਕ ਹੈ। ਮੈਨੂੰ ਵੀ ਸਵੇਰੇ ਚਾਰ ਵਜੇ ਪੰਡਿਤ ਜੀ ਦਾ ਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਚੋਰੀ ਹੋਈ ਹੈ। ਮੈਂ ਉਸੇ ਟਾਈਮ ਆਇਆ, ਚਲੋ ਕੈਮਰੇ ਵਗੈਰਾ ਚੈੱਕ ਕੀਤੇ, ਬਿਲਕੁਲ ਸਪਸ਼ਟ ਦਿਖ ਰਿਹਾ ਵੀ ਚੋਰ ਆਇਆ, ਉਹਨੂੰ ਸਭ ਕੁਛ ਕੀਤਾ ਆ। ਅਸੀਂ ਇਹ ਤੋਂ ਪਹਿਲਾਂ ਵੀ ਇੱਕ ਦੋ ਵਾਰੀ ਚੋਰ ਫੜ ਕੇ, ਤੁਹਾਨੂੰ ਵੀ ਪਤਾ ਹੀ ਹੋਣਾ ਦਿੱਤਾ ਆਪਾਂ police ਨੂੰ, ਪਰ police ਦੀ ਬਹੁਤ, ਸਾਡਾ ਜਿਹੜਾ ਕਾਨੂੰਨ ਹੈ ਨਾ, ਬਹੁਤ ਢਿੱਲਾ ਹੈ ਜੀ। ਕੋਈ ਕਾਰਵਾਈ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਜੇ ਇਹਨਾਂ ਦੇ ਉੱਪਰ ਕੋਈ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ ਵੀ ਦੁਬਾਰਾ ਉੱਥੇ ਆ ਜਾਵੇ। ਅੱਜ ਅਸੀਂ ਚੋਰ ਜੇ ਫੜਾ ਵੀ ਦਿੰਦੇ ਹਾਂ, ਦੋ ਦਿਨ ਬਾਅਦ ਛੱਡ ਦਿੰਦਾ ਜੀ। ਪਰ
ਹੁਣ ਇਸ ਵੇਲੇ ਤੁਹਾਨੂੰ police ਦੇ ਉੱਤੇ ਵਿਸ਼ਵਾਸ ਨਹੀਂ ਹੈ?
ਬਿਲਕੁਲ ਸਾਨੂੰ ਕਿਸੇ 'ਤੇ ਵੀ ਨਹੀਂ ਹੈਗਾ ਜੀ। police ਤਾਂ police, ਸਰਕਾਰਾਂ ਕਿਆ ਕਰਦੀਆਂ ਜੀ? ਸਰਕਾਰਾਂ ਸਰਕਾਰਾਂ ਤੁਸੀਂ ਹੁਣ ਦੇਖ ਲਓ, ਦਿਨ ਦਿਹਾੜੇ ਤਾਂ ਲੁੱਟਾਂ ਹੋਈ ਜਾਂਦੀਆਂ ਜੀ।
ਇਨਸਾਫ ਕਿੱਥੋਂ ਮਿਲੂਗਾ?
ਇਹ ਤਾਂ ਰਾਤ ਨੂੰ ਚਲੋ ਹੁਣ ਕੀਤੀ ਹੈ ਕਿ ਦਿਨ ਦਿਹਾੜੇ ਹੋਈ ਜਾਂਦੀਆਂ ਜੀ।
ਹੁਣ ਸਾਨੂੰ ਸੂਤਰਾਂ ਤੋਂ ਵੀ ਪਤਾ ਲੱਗਿਆ ਸੀਗਾ, police ਕਹਿ ਕੇ ਗਈ ਹੈ ਕਿ ਤੁਸੀਂ ਕਿਸੇ ਮੀਡੀਆ ਦੇ ਵਿੱਚ ਜਾਂ ਕਿਸੇ ਵੀ ਖਬਰ ਨਹੀਂ ਲਾਣੀ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਅਜੇ, ਇੱਦਾਂ ਦੀ ਕੋਈ।